ਦੋਸਤੋ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਆਦਰਯੋਗ ਨਰਿੰਦਰ ਮੋਦੀ ਜੀ ਨੇ ਪੰਜਾਬ ਆਉਣੇ ਹੈ ਔਰ ਗੁਰਦਾਸਪੁਰ ਕਿਤੇ ਲੋਕਾਂ ਨੂੰ ਵੀ ਮਿਲਦਾ ਹੈ ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ ਹਾਂ ਵੀਂਗੇ ਮੈਂਬਰ ਆਫ ਪਾਰਲੀਮੈਂਟ ਔਰ ਪੰਜਾਬ ਦਾ ਇੱਕ ਨਾਗਰਿਕ ਹੋਣ ਦੇ ਨਾਤੇ ਕਿ ਕਿਰਪਾ ਕਰਕੇ ਕੋਈ ਸਾਨੂੰ ਹੜ੍ਹ ਪੀੜਤ ਲੋਕਾਂ ਨੂੰ ਜਨਕੀ ਫਲਡ ਰੀਲੀਫ ਜਿਹੜਾ ਅਸਿਸਟੈਂਸ ਹੈ ਉਹ ਚੰਗੀ ਅਮਾਉਂਟ ਦੇ ਕੇ ਜਾਇਓ ਨਾ ਕਿ ਕੋਈ ਹਾਸੂਹੀਨ ਸਾਡਾ ਮਜ਼ਾਕ ਬਣੇ ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ ਹੈ 50 5000 ਰੁਪਏ ਦੀ 70 7000 ਰੁਪਏ ਦੀ ਜਿਹੜੀ ਫਸਲ ਹੈ ਉਹ ਖਰਾਬ ਹੋ ਗਈ ਹੈ ਅਗਲੀ ਫਸਲ ਬੀਜਣ ਦੇ ਜਿਹੜੇ ਚਾਂਸਸੇ ਉਹ ਨਾ ਮਾਤਰ ਨੇ ਲੋਕਾਂ ਕੋਲੇ ਪੀ ਵਾਸਤੇ ਪੈਸੇ ਨਹੀਂ ਹੈ ਲੋਕਾਂ ਕੋਲੇ ਉਹਨੂੰ ਕਲਟੀਵੇਟ ਕਰਨਾ ਸੇ ਪੈਸੇ ਨਹੀਂ ਹੈ ਲੋਕਾਂ ਦੇ ਪਸ਼ੂ ਮਰ ਗਏ ਨੇ ਮਕਾਨ ਡਿੱਗ ਪਏ ਨੇ ਕੈਜ਼ੁਐਲਟੀਆਂ ਵੀ ਹੋਈਆਂ ਨੇ ਕਿਉਂਕਿ ਅਗਰ ਤੁਸੀਂ ਕੋਈ ਐਸੀ ਰਾਹਤ ਨਹੀਂ ਦਿੱਤੀ ਤੁਸੀਂ ਦੇਖਿਆ ਹੋਣਾ ਕਿ ਰਾਜੀਵ ਗਾਂਧੀ ਜਦੋਂ 1988 ਦੀ ਗੱਲ ਸੀਗੀ ਅਜੀਤ ਦੇ ਫਰੰਟ ਪੇਜੀ ਖਬਰ ਘੁੰਮ ਰਹੀ ਹੈ ਜੀਰੇ ਵਿੱਚ 1 ਅਰ ਰੁਪਇਆ ਉਸ ਵੇਲੇ ਅਨਾਉਂਸ ਕੀਤਾ ਸੀਗਾ ਉਦੋਂ ਪੈਸੇ ਦੀ ਵੈਲਿਊ ਬਹੁਤ ਸੀਗੀ ਔਰ ਉਸ ਸਮੇਂ ਸੋ ਇਸ ਵਾਰੀ ਹੜ੍ਹ ਉਸ ਤੋਂ ਜ਼ਿਆਦਾ ਆਏ ਨਹੀਂ ਔਰ ਅਸੀਂ ਨਾਲ ਨਾਲ ਇਹ ਵੀ ਮੰਗ ਕਰ ਰਹੇ ਹਾਂ ਕਿ ਜਿਹੜਾ ਲੋਕਾਂ ਦੇ ਅਕਾਊਂਟਸ ਐਨਪੀਏ ਹੋ ਜਾਣਗੇ ਜਿਹੜੇ ਕਿਸ਼ਤ ਨਹੀਂ ਭਰ ਪਾਉਣਗੇ ਉਹਨਾਂ ਨੂੰ ਮaaf ਕੀਤਾ ਜਾਵੇ ਉਹ ਜਿਹੜਾ ਉਹਨਾਂ ਦਾ ਇੰਟਰਸਟ ਮaaf ਕੀਤਾ ਜਾਵੇ ਉਹਨਾਂ ਦਾ ਪ੍ਰਿੰਸੀਪਲ ਅਮਾਉਂਟ ਅਗਰ ਮaaf ਕਰ ਸਕਦੇ ਹੋ ਵੈਸੇ ਤਾਂ ਕਾਰਪੋਰੇਟਸ ਨੂੰ ਤਾਂ ਬਹੁਤ ਕੁਝ ਮaaf ਹੋ ਜਾਂਦਾ ਹੈ ਫੈਕਟਰੀਆਂ ਵਾਲਿਆਂ ਨੂੰ ਵੱਡੇ ਸੁਜੋਗਪਤੀਆਂ ਨੂੰ ਲੇਕਿਨ ਕਿਸਾਨ ਮਰ ਜਾਂਦਾ ਸੋ ਮੈਂ ਖੁਦ ਪੀੜਾ ਦੇਖ ਕੇ ਆਇਆ ਜਿਹੜਾ 2 ਏਕੜਾਂ ਦਾ ਕਿਸਾਨ ਹੈ 3 ਏਕੜੋਂ ਨੇ ਰੈਂਟ ਤੇ ਠੇਕੇ ਤੇ ਲੈ ਕੇ ਜ਼ਮੀਨ ਜਿਹੜਾ ਚਲਾ ਰਹੇ ਸੀ ਘਰ ਵਿੱਚ ਪਾਣੀ ਆ ਗਿਆ ਲੜਕੀ ਦੀ ਸ਼ਾਦੀ ਹੈ ਔਰ ਕੋਠੇ ਤੇ ਚੜ ਕੇ ਬੈਠੇ ਨੇ 22 ਤਰੀਕ ਨੂੰ ਵਿਆਹ ਉਹਨਾਂ ਲੋਕਾਂ ਦੇ ਹਾਲਾਤ ਬੜੇ ਨਾਜ਼ੁਕ ਨੇ ਜੇ ਤੁਸੀਂ ਕਿਸਾਨ ਦਾ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਕੋਈ ਫਸਲ ਦੇ ਕਰਜ਼ਾ ਲਿਆ ਉਹ ਮਾਫ ਕਰ ਸਕੋ ਉਹ ਵੀ ਅਤੀ ਜ਼ਰੂਰੀ ਹੋਏਗਾ ਸੋ ਕੋਈ ਵੱਡਾ ਰਾਹਤ ਪਾਕਿਜ एलान ਪੰਜਾਬ ਨੂੰ ਚਾਹੀਦਾ ਕਿਉਂਕਿ ਮਗਰਲੇ 11 ਸਾਲਾਂ ਕਿਸੇ ਵੀ ਤਰ੍ਹਾਂ ਦੀ ਕੋਈ ਏਡ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਫਾਈਨੈਂਸ਼ੀਅਲ ਮਦਦ ਸਾਨੂੰ ਨਹੀਂ ਮਿਲੀ ਸਾਡੇ ਨਾਲ ਵਿਤਕਰਾ ਹੁੰਦਾ ਆ ਰਿਹਾ ਕਿਉਂਕਿ ਸਰਕਾਰ ਬੀਜੇਪੀ ਦੇ ਉਲਟ ਵਾਲੀਆਂ ਬਣੀਆਂ ਪੰਜਾਬ ਦੇ ਲੋਕਾਂ ਨੇ ਬੀਜੇਪੀ ਨੂੰ ਫਤਵਾ ਨਹੀਂ ਦਿੱਤਾ ਔਰ ਹਰ ਚੀਜ਼ ਜਿਸੀ ਦੇਸ਼ ਦੇ ਵਿੱਚ ਵਾਂਝੇ ਰਹਿ ਗਏ ਆਂ ਆਸ ਕਰਦਾ ਹਾਂ ਕਿ ਤੁਹਾਡਾ ਇਹ ਦੌਰਾ ਪੰਜਾਬ ਦੇ ਕਿਸਾਨਾਂ ਨੂੰ ਤੇ ਹਰ ਪੀੜਤਾ ਨੂੰ ਮਦਦਗਾਰ ਹੋਏਗਾ